ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁੰਮ ਪਾਈਪਿੰਗ ਲਗਾਉਣਾ। ਪਾਈਪਿੰਗ ਕਈ ਤਰ੍ਹਾਂ ਨਾਲ ਲੱਗਦੀ ਆ, ਕਈ ਇੱਥੇ ਰੱਖ ਕੇ ਵੀ ਲਗਾਉਂਦੇ ਨੇ ਤੇ ਇੱਥੇ ਰੱਖ ਕੇ ਜੇ ਆਪਾਂ ਲਗਾਉਂਦੇ ਆ ਤਾਂ ਦੇਖੋ, ਮੈਂ ਦੂਜੀ ਸਾਈਡ ਤੋਂ ਲਗਾ ਰਹੀ ਸੀ ਕਿਉਂਕਿ ਮੇਰਾ ਕੋਟ ਉੱਧਰ ਨੂੰ ਪਾਇਆ ਹੋਇਆ। ਆਹ ਦੇਖੋ, ਕਈ ਪਾਈਪਿੰਗ ਲਗਾਉਂਦੇ ਨੇ ਇਸ ਤਰ੍ਹਾਂ ਇੱਥੇ ਰੱਖ ਕੇ ਲਾ ਲੈਂਦੇ ਨੇ, ਠੀਕ ਹੈ ਜੀ। ਇਦਾਂ ਰੱਖ ਕੇ ਇਹਦੇ ਉੱਪਰ ਇਦਾਂ ਐ ਕਮੀਜ਼ ਫੋਲਡ ਕਰ ਦਿੰਦੇ ਆਪਾਂ। ਇਹਦੇ ਨਾਲ ਕੀ ਹੁੰਦਾ, ਜੇ ਆਪਣੀ ਹਿੱਪ ਟਾਈਟ ਹੋ ਜਾਵੇ, ਜਦੋਂ ਆਪਾਂ ਹਿੱਪ ਖੁੱਲਦੇ ਆ ਤਾਂ ਆਪਾਂ ਨੂੰ ਇਹ ਲੈਸ ਵੀ ਸਾਰੀ ਉਧੇੜਨੀ ਪੈਂਦੀ ਹੈ, ਲੈਸ ਆ ਜੋ ਪਾਈਪਿੰਗ ਆ ਤੁਹਾਡੀ, ਉਹ ਵੀ ਸਾਰੀ ਆਪਾਂ ਨੂੰ ਉਧੇੜਨੀ ਪੈਂਦੀ ਆ। ਪਰ ਜੇ ਤੁਸੀਂ ਆਹ ਨਵੇਂ ਤਰੀਕੇ ਨਾਲ ਪਾਈਪਿੰਗ ਲਗਾਓਗੇ ਤਾਂ ਤੁਹਾਨੂੰ ਪਾਈਪਿੰਗ ਉਧੇੜਨ ਦੀ ਲੋੜ ਨਹੀਂ ਹੈਗੀ, ਤੁਸੀਂ ਉਦਾਂ ਹੀ ਹਿੱਪ ਖੁੱਲੀ ਕਰ ਸਕਦੇ ਹੋ। ਇਹ ਆ ਤੁਹਾਨੂੰ ਦੱਸੀ ਹੈ। ਕਮੀਜ਼ ਨੂੰ ਪੁੱਠਾ ਕਰ ਲੈਣਾ ਆਪਾਂ। ਪੁੱਠਾ ਕਰਕੇ ਤੇ ਜਿਹੜੀ ਆਪਣੀ ਲੈਸ ਆ ਚਾਹੇ ਪਾਈਪਿੰਗ ਆ, ਉਹਨੂੰ ਇਹਦੇ ਉੱਪਰ ਆਪਾਂ ਸਿੱਧੀ ਰੱਖਣਾ ਇਸ ਤਰ੍ਹਾਂ। ਆਹ ਵਾਲੀ ਸਾਈਡ ਦੇਖੋ, ਆਹ ਵਾਲੀ ਸਾਈਡ ਜਿਹੜੀ ਇਹ ਅੰਦਰ ਪਾਸੇ ਰੱਖਣੀ ਆ ਏਦਾਂ। ਇਹ ਆਪਾਂ ਲਾ ਲਈ। ਹੁਣ ਇਹਨੂੰ ਆਪਾਂ ਸਿੱਧੇ ਪਾਸੇ ਵੱਲ ਫੋਲਡ ਕਰਨਾ, ਇਦਾਂ ਕਰਨਾ ਕਮੀਜ਼, ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਜਿਹੜਾ ਚਾਕ ਆ, ਚਾਕ ਦੇ ਜਿੱਥੋਂ ਚਾਕ ਬੰਦ ਹੁੰਦਾ ਉੱਥੋਂ ਐਨ ਉਹਦੇ ਉੱਪਰ ਨੂੰ ਰੱਖਣੀ ਆ ਸਿੱਧੀ ਕਰਕੇ, ਠੀਕ ਹੈ ਜੀ। ਤੇ ਮੈਂ ਆਹ ਕਰੀਜ਼ ਬਣਾਇਆ ਹੋਇਆ ਵਾ, ਨਿਸ਼ਾਨੀ ਲਾਈ ਹੋਈ ਆ, ਮਤਲਬ ਜਿੱਥੇ ਤੱਕ ਆਪਾਂ ਚਾਕ ਫੋਲਡ ਕਰਨਾ। ਤੁਸੀਂ ਨਿਸ਼ਾਨੀ ਲਾ ਲਿਆ ਕਰੋ ਚਾਕ ਨਾਲ ਜਾਂ ਕਰੀਜ਼ ਬਣਾ ਲਿਆ ਕਰੋ, ਫਿਰ ਉਹਦੇ ਨਾਲ ਬਿਲਕੁਲ ਸਹੀ ਲੱਗ ਜਾਂਦੀ ਹੈ।
ਦੇਖੋ ਜੀ, ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੀ ਹੈ। ਇਹ ਦੇਖੋ, ਇੱਧਰਲੀ ਸਾਈਡ ਤੁਸੀਂ ਜਾਂ ਇੱਥੇ ਇਹਦੇ ਉੱਪਰ ਇਹਨੂੰ ਦਬ ਵਾਲੀ ਸੀਨ ਵੀ ਲਾ ਸਕਦੇ ਹੋ, ਜਾਂ ਵੈਸੇ ਇਸ ਤਰ੍ਹਾਂ ਹੀ ਇਹਨੂੰ ਪ੍ਰੈਸ ਕਰ ਸਕਦੇ ਹੋ। ਬਹੁਤ ਵਧੀਆ ਫਿਨਿਸ਼ਿੰਗ ਆ ਜਾਣੀ ਹੈ ਇਹਦੀ। ਦੇਖੋ ਕਿੰਨੀ ਵਧੀਆ ਲੱਗੀ ਹੋਈ ਹੈ ਜੀ। ਇਹਦਾ ਫਾਇਦਾ ਇਹ ਆ, ਜਦੋਂ ਤੁਸੀਂ ਹਿੱਪ ਖੁੱਲ੍ਹੀ ਕਰਨੀ ਹੋਊਗੀ ਨਾ, ਇੱਥੋਂ ਉਧੇੜੋਗੇ, ਤੁਹਾਨੂੰ ਆਹ ਪਾਈਪਿੰਗ ਨਹੀਂ ਉਧੇੜਨ ਦੀ ਲੋੜ ਪੈਣੀ, ਕੱਲੀ ਆਹੀ ਸਿਉਣ ਉਧੇੜ ਕੇ ਤੁਸੀਂ ਹਿੱਪ ਖੁੱਲ੍ਹੀ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ।